ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਸ ਦੇ ਵੀਰੋ, ਅੱਜ ਤੁਹਾਨੂੰ ਤਕਲੀਫ ਦਿੱ- ਦਿੱਤੀ ਹੈ ਇੱਕ ਬੜੇ ਅਹਿਮ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਸੀ ਤੁਹਾਡੇ ਨਾਲ ਕਿ ਦੀਨਾਨਗਰ, ਜਿਵੇਂ ਤੁਹਾਨੂੰ ਪਤਾ ਹੈ ਕਿ ਬੜਾ ਅਮਨ ਪਸੰਦ ਇਲਾਕਾ ਹੈ। ਜਦੋਂ ਸਾਰਾ ਪੰਜਾਬ ਅਸ਼ਾਂਤ ਸੀ, ਉਦੋਂ ਵੀ ਦੀਨਾਨਗਰ ਜਿਹੜਾ ਸੀ ਬੜਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਡਾ ਭਾਈਚਾਰਾ ਬੜਾ ਵਧੀਆ ਚੱਲਿਆ। ਕੋਈ ਇਹੋ ਜਿਹੀ ਗੱਲ ਨਹੀਂ ਹੋਈ ਵੀ ਜਿਹਦੇ ਨਾਲ ਕੋਈ ਕਟਤ ਆਵੇ। ਪਰ ਕੁਝ ਬੰਦੇ ਜਿਹੜੇ ਨੇ ਸ਼ਰਾਰਤੀ ਅਨਸਰ, ਉਹ ਇਸ ਭਾਈਚਾਰੇ ਦੇ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਹਮੇਸ਼ਾ ਕਰਦੇ ਰਹਿੰਦੇ ਆ। ਕੋਈ ਨਾ ਕੋਈ ਕੋਈ ਨਾ ਕੋਈ ਇਹੋ ਜਿਹਾ ਮੁੱਦਾ ਲੱਭਣ ਦੀ ਕੋਸ਼ਿਸ਼ ਕਰਨਗੇ ਜਿਹਦੇ ਨਾਲ ਆਪਸੀ ਭਾਈਚਾਰੇ ਦੇ ਵਿੱਚ ਰਿਫਟ ਪਵੇ। ਇਹ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਮਿਊਨਿਸਪਲ ਕੌਂਸਲ ਦੇ ਕੋਲ ਇੱਕ ਰਿਕੁਐਸਟ ਆਈ ਸੀ ਕਿ ਇਹ ਚੌਂਕ ਦਾ ਨਾਂ ਜਿਹੜਾ ਹੈਗਾ, ਜਿਹੜੇ ਦੋ ਤਿੰਨ ਚੌਂਕ ਨੇ, ਇਹਨਾਂ ਨੂੰ ਵੀ ਮਤਲਬ ਇਹਨਾਂ ਨੂੰ ਨਾਮਕਰਨ ਇਹਨਾਂ ਦਾ ਕਰ ਦਿੱਤਾ ਜਾਵੇ, ਜਿਸ ਦੇ ਵਿੱਚ ਜਿਹੜਾ ਬਹੁਤ ਵੱਡਾ ਪ੍ਰੋਜੈਕਟ ਆ ਸਾਡੇ ਦੀਨਾਨਗਰ ਦਾ, ਪ੍ਰੈਸਟੀਜੀਅਸ ਪ੍ਰੋਜੈਕਟ ਜਿਹੜਾ ਅਰੁਣਾ ਚੌਧਰੀ ਲੈ ਕੇ ਆਈ ਸੀ, ਰੇਲਵੇ ਓਵਰਬ੍ਰਿਜ, ਇਹਦਾ ਨਾਮ ਬਾਬਾ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਨਾਂ ਦੇ ਉੱਤੇ ਰੱਖ ਦਿੱਤਾ ਗਿਆ। ਚੌਂਕ ਦਾ ਨਾਂ ਗੋਸਵਾਮੀ ਗੁਰੂ ਨਾਭਾ ਦਾਸ ਜੀ ਦੇ ਨਾਂ ਤੇ ਰੱਖਣ ਵਾਸਤੇ ਕਮੇਟੀ ਨੇ ਫੈਸਲਾ ਕੀਤਾ। ਲੇਕਿਨ ਜਿਹੜੇ ਕੁਝ ਸ਼ਰਾਰਤੀ ਅਨਸਰ, ਉਹਨਾਂ ਨੇ ਵੀਡੀਓ ਇੱਕ ਫਲੈਸ਼ ਕੀਤੀ, ਕੋਈ ਅਖਬਾਰਾਂ 'ਚ ਵੀ ਨਿਊਜ਼ ਦਿੱਤੀ, ਨਹੀਂ ਜੀ, ਇਹ ਤੇ ਚੌਂਕ ਦਾ ਨਾਂ ਵੀ ਬਾਬਾ ਸ੍ਰੀ ਚੰਦ ਜੀ ਦੇ ਨਾਂ ਤੇ ਰੱਖਿਆ ਜਾਣਾ ਚਾਹੀਦਾ ਸੀ। ਇਹ ਐਨੀ ਗੱਲ ਫਲੇਅਰ ਅਪ ਕਰਨ ਦੀ ਲੋੜ ਨਹੀਂ ਸੀ ਹੈ। ਧਰਮ ਜਿਹੜੇ ਨੇ ਉਹ ਸਭ ਦੇ ਸਾਂਝੇ ਨੇ, ਗੁਰੂ ਜਿਹੜੇ ਨੇ ਉਹ ਸਭ ਦੇ ਸਾਂਝੇ ਨੇ। ਇਹੀ ਗੱਲ ਉਹ ਕਮੇਟੀ ਦੇ ਵਿੱਚ ਰੱਖ ਦਿੰਦੇ ਤੇ ਐਮੀਕੇਬਲੀ ਵੀ ਸੈਟਲ ਹੋ ਸਕਦਾ ਸੀ, ਪਰ ਉਹਨਾਂ ਦਾ ਰਾਜਨੀਤਿਕ ਮੰਤਵ ਜਿਹੜਾ ਸੀ ਉਹ ਨਹੀਂ ਸੀ ਹੱਲ ਹੁੰਦਾ ਜਿੰਨੀ ਦੇਰ ਤੱਕ ਰਾਮ ਰੌਲਾ ਨਾ ਪਾਣ, ਆਪਣੇ ਨੰਬਰ ਨਾ ਬਣਾਉਣ। ਔਰ ਤੁਸੀਂ ਉਹਨਾਂ ਦੀ ਬੈਕਗ੍ਰਾਉਂਡ ਕੱਢ ਕੇ ਦੇਖ ਲਓ, ਜਿਹੜੇ ਦੋ ਤਿੰਨ ਗਿਣਤੀ ਦੇ ਜਿਹੜਾ ਸਾਰੀ ਦੁਨੀਆ ਨੂੰ ਹੀ ਪਤਾ, ਉਹਨਾਂ ਦਾ ਹਰ ਵੇਲੇ ਪ੍ਰੋਗਰਾਮ ਹੀ ਇਹ ਰਹਿੰਦਾ ਕਿ ਕੋਈ ਨਾ ਕੋਈ ਕਿਸੇ ਤਰ੍ਹਾਂ ਅਸੀਂ ਇੱਥੇ ਡਿਸਟਰਬੈਂਸ ਕਿਵੇਂ ਕਰ ਸਕਦੇ ਹਾਂ। ਔਰ ਮੇਰੇ ਨੌਲੇਜ ਮੁਤਾਬਕ ਮੇਰਾ ਖਿਆਲ ਹੈ ਵੀ ਸਾਰੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਕੇਸਾਂ ਕੂਸਾਂ 'ਚ ਵੀ ਇਨਵੋਲਵ। ਲੇਕਿਨ ਜਿਸ ਵੇਲੇ ਸਾਡੇ ਧਿਆਨ 'ਚ ਆਇਆ, ਮੈਂ ਕਿਹਾ ਵੀ ਇਹਨੂੰ ਤੇ ਐਮੀਕੇਬਲੀ ਸੈਟਲ ਕਰਨਾ ਚਾਹੀਦਾ। ਉਹ, ਅਹ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੂੰ ਅਸੀਂ ਵੀ ਨਤਮਸਤਕ ਹਾਂ ਬਕਾਇਦਾ। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਵੀ ਜਾ ਕੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਔਰ ਪੂਰੀ ਆਸਥਾ ਹੈ, ਹਰ ਧਰਮ ਦੇ ਵਿੱਚ ਆਸਥਾ। ਸੋ ਇਨ ਦਾ ਮੀਨ ਟਾਈਮ ਜਦੋਂ ਇਹ ਗੱਲ ਹੋਈ ਤੇ ਗੁਰੂ ਰਵਿਦਾਸ ਜੀ ਵਾਲੇ ਜਿਹੜੀ ਸੀਗੇ, ਉਹਨਾਂ ਦੀਆਂ ਨੌ ਸੰਸਥਾਵਾਂ ਨੇ ਜਿਨ੍ਹਾਂ ਨੇ ਇਹ ਇੱਕ ਅਰੁਣਾ ਚੌਧਰੀ ਨੂੰ ਕਮੇਟੀ ਦੇ ਵਿੱਚ ਵੀ ਦਿੱਤੀ, ਪ੍ਰਧਾਨ ਜੀ ਨੂੰ ਵੀ ਤੇ ਪੰਚਾਇਤ ਦੇ ਵਿੱਚ ਵੀ ਦਿੱਤੀ, ਹਰੀਪੁਰ 'ਚ ਇਹ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ।
ਜਿਹਦੇ ਵਿੱਚ ਸੱਠ ਪੰਜਾਹ ਸੱਠ ਸਿਗਨੇਚਰ ਨੇ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਠੀਕ ਹੈ ਜੀ, ਸਾਨੂੰ ਤੇ ਕੋਈ ਇਤਰਾਜ਼ ਨਹੀਂ, ਜਿਹੜੇ ਮਰਜ਼ੀ ਰੱਖ ਲਓ, ਜਿਹੜਾ ਹੁਣ ਚੌਂਕ ਕੋਹਲੀਆਂ ਵਾਲਾ ਹੈਗਾ ਉਹਦਾ ਨਾਂ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਰੱਖ ਦਿੱਤਾ ਜਾਵੇ। ਜਿਸ ਵੇਲੇ ਇਹ ਪਤਾ ਲੱਗਾ ਤੇ ਇੱਕ ਹੋਰ self styled so called leader, ਜਿਹੜੇ ਕਿਸੇ ਪੰਚਾਇਤ ਦਾ ਕੋਈ ਮੈਂਬਰ ਵੀ ਨਹੀਂ ਹੈ, ਕੋਈ ਅਫੀਸ਼ੀਅਲ ਪੋਜੀਸ਼ਨ ਨਹੀਂ ਹੈ, ਉਹਨਾਂ ਨੇ ਵੀ ਉਹ ਜੀ ਅਸੀਂ ਇਹ ਜਿਹੜਾ ਚੌਂਕ ਹੈ ਕੋਹਲੀਆਂ ਮੋੜ ਵਾਲਾ, ਇਹ ਬਾਬਾ ਨਾਭਾ ਦਾਸ ਜੀ ਦੇ ਨਾਂ ਤੇ ਰੱਖਦੇ ਹਾਂ ਤੇ ਇਹ ਜਿਹੜਾ ਚੌਂਕ ਹੈ ਇਹ ਅਸੀਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਨਾਂ ਦੇ ਉੱਤੇ ਥਾਣੇ ਵਾਲਾ ਰੱਖਦੇ ਹਾਂ। ਉਹਨਾਂ ਨੇ ਇੱਕ ਨਵੀਂ ਕੰਟਰੋਵਰਸੀ ਹੋਰ ਸ਼ੁਰੂ ਕਰ ਦਿੱਤੀ, ਜਦ ਕਿ ਪਤਾ ਹੋਣ ਦੇ ਬਾਵਜੂਦ ਵੀ ਕਿ ਗੁਰੂ ਰਵਿਦਾਸ ਸਭਾ ਜਿਹੜੀਆਂ ਨੇ ਇੱਥੇ ਨੌ ਸਭਾਵਾਂ ਨੇ ਲਿਖ ਕੇ ਅਰੁਣਾ ਚੌਧਰੀ ਨੂੰ, ਪ੍ਰਧਾਨ ਜੀ ਨੂੰ ਔਰ ਕ- ਪੰਚਾਇਤ ਨੂੰ ਲਿਖ ਕੇ ਦਿੱਤਾ ਕਿ ਇਸ ਚੌਂਕ ਦਾ ਨਾਮ ਬਾਬੇ ਰਵਿਦਾਸ ਦੇ ਨਾਂ ਤੇ ਰੱਖਿਆ ਜਾਏ। ਇਹ ਸਾਰੀਆਂ ਚੀਜ਼ਾਂ ਦਾ ਜਿਸ ਵੇਲੇ ਰੌਲਾ ਗੋਲਾ ਪਿਆ ਤੇ ਸੰਤ ਸ਼੍ਰੋਮਣੀ ਗੋਸਵਾਮੀ ਗੁਰੂ ਨਾਭਾ ਦਾਸ ਸਮਿਤੀ ਜਿਹੜੀ ਸੀ, ਉਹਨਾਂ ਨੇ ਕਿਹਾ ਜੀ ਵੀ ਅਸੀਂ ਤੇ ਕਿਸੇ ਨਾਲ ਲੜਨਾ ਨਹੀਂ, ਅਸੀਂ ਤੇ ਅਮਨ ਪਸੰਦ ਹਾਂ, ਸਾਡੀ ਜਿਹੜਾ ਮਰਜ਼ੀ ਕਰ ਦਿਓ। ਉਹਨਾਂ ਨੇ ਕਿਹਾ ਜੀ ਵੀ ਉਹ ਤਰ- ਜਿਹੜਾ ਤਾਰਾਗੜ੍ਹ ਵਾਲਾ ਚੌਂਕ ਹੈ ਉਹਦਾ ਨਾਮ ਗੋਸਵਾਮੀ ਗੁਰੂ ਨਾਭਾ ਦਾਸ ਜੀ ਦੇ ਨਾਂ ਤੇ ਰੱਖ ਦਿਓ ਤੇ ਇਹ ਬਾਬੇ ਸ਼੍ਰੀ ਚੰਦ ਦੇ ਨਾਂ ਦੇ ਉੱਤੇ ਰਹਿਣ ਦਿਓ ਜਿਹੜਾ ਆਪਣਾ ਥਾਣੇ ਵਾਲਾ ਚੌਂਕ ਹੈ, ਤੇ ਉਹ ਜਿਹੜੀ ਰਵੀ ਗੁਰੂ ਰਵਿਦਾਸ ਜੀ ਨੇ ਜਿ- ਜਿਹੜੀ ਸੰਮਤੀ ਮੰਗਦੀ ਆ ਤੇ ਉਹ ਮੋੜ ਵਾਲਾ ਜਿਹੜਾ ਹੈਗਾ ਉਹ ਉਹਨਾਂ ਦੇ ਨਾਂ ਤੇ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਸੋ ਅਕਾਰਡਿੰਗਲੀ ਇਹ ਰਿਪਰੈਜ਼ੈਂਟੇਸ਼ਨਾਂ ਜਿਹੜੀਆਂ ਸੀ, ਇਹ ਕਮੇਟੀ ਦੀ ਮੀਟਿੰਗ ਇਹਦੇ ਤੇ ਕਾਲ ਕੀਤੀ ਕਿ ਤੁਸੀਂ ਭਾਈ ਇਹਦੇ ਤੇ ਡਿਸੀਜਨ ਲਓ ਕੀ ਲੈਣਾ। ਸੋ ਅੱਜ ਸਾਢੇ ਦਸ ਵਜੇ ਕਮੇਟੀ ਦੀ ਮੀਟਿੰਗ ਸੀ, ਉਹਦੇ 'ਚ ਯੂਨਾਨੀਮਸਲੀ ਇਹ ਫੈਸਲਾ ਕੀਤਾ ਕਿ ਇਹ ਸਾਰਿਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਥਾਣੇ ਵਾਲਾ ਜਿਹੜਾ ਚੌਂਕ ਹੈ ਉਹਦਾ ਨਾਂ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਨਾਂ ਤੇ, ਕੋਹਲੀਆਂ ਮੋੜ ਵਾਲਾ ਚੌਂਕ ਜਿਹੜਾ ਹੈਗਾ ਉਹ ਬਾਬਾ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਰੱਖ ਦਿੱਤਾ ਜਾਏ ਤੇ ਤਾਰਾਗੜ੍ਹ ਵਾਲਾ ਜਿਹੜਾ ਚੌਂਕ ਹੈ ਉਹ ਗੁਰੂ ਨਾਭਾ ਦਾਸ ਜੀ ਦੇ ਨਾਂ ਦੇ ਉੱਤੇ ਰੱਖ ਦਿੱਤਾ ਜਾਵੇ। ਸੋ ਇਸ ਕਰਕੇ ਅਸੀਂ ਇਸ ਕੰਟਰਾਵਰਸੀ ਨੂੰ ਖਤਮ ਕਰ ਦਿੱਤਾ ਤੇ ਉੱਥੇ ਰੈਜ਼ੋਲੂਸ਼ਨ ਪਾਸ ਕੀਤਾ ਕਮੇਟੀ ਨੇ। ਪ੍ਰਧਾਨ ਜੀ ਵੀ ਬੈਠੇ ਨੇ, ਵਾਈਸ ਪ੍ਰਧਾਨ ਵੀ ਬੈਠੇ ਨੇ, ਸਾਰੇ ਮੈਂਬਰ ਵੀ ਸੀ ਉੱਥੇ। ਇਹ ਯੂਨਾਨੀਮਸਲੀ ਹਾਊਸ ਨੇ ਫੈਸਲਾ ਕੀਤਾ ਤੇ ਇਹਦੇ ਮੁਤਾਬਕ ਪਾਸ ਕਰਕੇ ਤੇ ਅਥਾਰਟੀਜ਼ ਜਿਹੜੀਆਂ ਸਾਰਿਆਂ ਨੂੰ ਕਾਪੀਆਂ ਉਹਦੀਆਂ ਘੱਲ ਦਿੱਤੀਆਂ ਜਾਣ। ਇਹਦੇ 'ਚ ਮੈਂ ਥੋੜਾ ਜਿਹਾ ਇੱਕ ਐਡ ਕਰਨਾ ਚਾਹੁੰਦਾ ਕਿ ਦੇਖੋ, ਤੁਹਾਨੂੰ ਸਭ ਨੂੰ ਪਤਾ ਦੋ ਹਜ਼ਾਰ ਦੋ ਦੇ ਵਿੱਚ ਅਰੁਣਾ ਚੌਧਰੀ ਪਹਿਲੀ ਵਾਰੀ ਐਮਐਲਏ ਜਿੱਤੀ ਹੈ। ਕਾਂਗਰਸ ਪਾਰਟੀ ਨੇ ਟਿਕਟ ਦਿੱਤੀ, ਲੋਕਾਂ ਨੇ ਪਿਆਰ ਦੱਸ- ਦੱਸਿਆ, ਐਮਐਲਏ ਜਿੱਤ ਗਈ। ਦੋ ਹਜ਼ਾਰ ਦੋ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਆ ਗਿਆ, ਇਹ ਤੇਈ ਸਾਲ ਦੇ ਵਿੱਚ ਦਸ ਸਾਲ ਸਰਕਾਰ ਕਾਂਗਰਸ ਦੀ ਰਹੀ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੇ ਸਤਾਰਾਂ ਤੋਂ ਬਾਈ, ਦਸ ਸਾਲ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਤੇ ਤਿੰਨ ਸਾਲ ਲਗਭਗ ਹੁਣ ਆਮ ਪਾਰਟੀ ਨੂੰ ਹੋ ਗਿਆ ਪੰਜਾਬ ਦੇ ਵਿੱਚ ਸਰਕਾਰ ਬਣਾਏ ਦੇ। ਇਹਨਾਂ ਤੇਈਆਂ ਸਾਲਾਂ ਦੇ ਵਿੱਚ ਅਰੁਣਾ ਚੌਧਰੀ ਨੇ ਪਹਿਲੀ ਟਰਮ ਦੇ ਵਿੱਚ ਬਲਾਕ ਦਾ ਦਫ਼ਤਰ ਬਣਾਤਾ ਦੁਰੰਗਲੇ, ਦੀਨਾਨਗਰ ਨਵਾਂ ਹਸਪਤਾਲ ਬਣਾਤਾ, ਛੋਟੀ ਜਿਹੀ ਡਿਸਪੈਂਸਰੀ ਹੁੰਦੀ ਸੀ, ਹਸਪਤਾਲ ਬਣਾਤਾ। ਫਿਰ ਜਿਹੜੀਆਂ ਦੂਸਰੀਆਂ ਡਿਵੈਲਪਮੈਂਟ ਕੀਤੀਆਂ ਛੋਟੀਆਂ ਮੋਟੀਆਂ, ਮੈਂ ਉਹ ਨਹੀਂ ਗਿਣਦਾ ਪਿਆ, ਵੱਡੇ ਪ੍ਰੋਜੈਕਟ। ਜਕੜੀਏ ਵਾਲਾ ਪੁਲ ਇਹ ਕਿਸੇ ਵੇਲੇ ਵੀ ਟੁੱਟ ਜਾਣਾ ਸੀ, ਜਕੜੀਏ ਵਾਲਾ ਨਵਾਂ ਪੁਲ ਬਣਾਇਆ। ਅੱਗੇ ਜਾ ਕੇ ਉਹ ਨਡਾਲਾ ਜਿਹੜੀ ਆਉਂਦੀ ਆ ਡਰੇਨ, ਨਡਾਲੇ ਵਾਲਾ ਪੁਲ ਵੀ ਬਹੁਤ ਪੁਰਾਣਾ ਅੰਗਰੇਜ਼ਾਂ ਦੇ ਵੇਲੇ ਦਾ ਬਣੇ ਦਾ ਸੀ, ਉਹ ਪੁਲ ਬਣਾਇਆ। ਫਿਰ ਇੱਥੇ ਬਿਜਲੀ ਦਾ ਬੜਾ ਬੁਰਾ ਹਾਲ ਸੀ ਆਪਣੇ ਤਾਲਪੁਰ ਪੰਡੋਰੀ, ਉੱਥੇ ਬਾਬਾ ਜੀ ਦੀ ਜਾ ਕੇ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਔਰ ਉਹਨਾਂ ਤੋਂ ਜ਼ਮੀਨ ਡੋਨੇਸ਼ਨ 'ਚ ਲੈ ਕੇ ਉੱਥੇ ਬਿਜਲੀ ਬੋਰਡ ਦਾ ਸਬ ਸਟੇਸ਼ਨ ਬਣਾਇਆ। ਮਤਲਬ ਵੱਡੇ ਪ੍ਰੋਜੈਕਟ ਮੈਂ ਦੱਸ ਰਿਹਾ। ਉਹਦੇ ਬਾਅਦ ਹੁਣ ਜਦੋਂ ਮੌਕਾ ਮਿਲਿਆ, ਸਾਡੀ ਸਰਕਾਰ ਬਣੀ, ਸਾਡੀ ਸਰਕਾਰ ਬਣੀ, ਰੇਲਵੇ ਓਵਰਬ੍ਰਿਜ ਬਣਾਇਆ, ਦੀਨਾਨਗਰ ਪਾਰਕ ਬਣਾਈ, ਇੱਥੇ ਦੀਨਾਨਗਰ ਨੂੰ ਅਪਗ੍ਰੇਡ ਕਰਕੇ ਸਬ ਡਿਵੀਜ਼ਨ ਬਣਾਇਆ ਔਰ ਸਬ ਡਿਵੀਜ਼ਨ ਦਾ ਦਫ਼ਤਰ ਸਾਢੇ ਸੱਤ ਕਰੋੜ ਰੁਪਇਆ ਲਾ ਕੇ, ਜੋ ਵੀ ਇੱਥੇ ਪੈਸਾ ਲੱਗਿਆ ਐਗਜ਼ੈਕਟ ਤੇ ਹੁਣ ਰਫਲੀ ਇੰਨਾ ਕੁ ਹੋਏਗਾ, ਦਫ਼ਤਰ ਬਣਾ ਕੇ ਐਸਡੀਐਮ ਸਾਹਿਬ ਦਾ ਦਫ਼ਤਰ ਬਣਾਤਾ, ਤਹਿਸੀਲਦਾਰ ਦਾ ਦਫ਼ਤਰ ਬਣਾਤਾ, ਬਕਾਇਦਾ ਵਧੀਆ ਪਟਵਾਰੀ ਸਾਰੇ ਉੱਥੇ ਬਿਠਾਤੇ ਇਕੱਠੇ ਕਰਕੇ। ਦੁਰਾਂਗਲਾ ਸਬ ਤਹਿਸੀਲ ਬਣਾਤੀ ਔਰ ਉੱਥੇ ਦਫ਼ਤਰ ਬਣਾਤਾ। ਫਿਰ ਜਿਹੜੇ ਪੁਲ ਮਕੋੜਾ ਪੱਤਨ ਵਾਲਾ, ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇਹਦੀ ਸੈਂਕਸ਼ਨ ਕਰਾ ਕੇ ਦੇ ਦਿੱਤਾ ਸੀ ਤੇ ਸਰਕਾਰ ਬਦਲ ਗਈ। ਸੌ ਕਰੋੜ ਰੁਪਈਆ ਲਗਭਗ ਇਹਦਾ ਸੈਂਟਰ ਤੋਂ ਸੀ ਆਰ ਐਫ ਦੇ ਵਿੱਚੋਂ ਮਨਜ਼ੂਰ ਕਰਾਤਾ। ਤਿੰਨ ਸਾਲ ਬੀਤ ਗਏ, ਅਜੇ ਤੱਕ ਇਸ ਗੌਰਮੈਂਟ ਨੇ ਕੁਝ ਨਹੀਂ ਕੀਤਾ। ਮੈਂ ਇਹ ਜਿਹੜੇ ਸ਼ਰਾਰਤਾਂ ਕਰਦੇ ਨੇ, ਮੈਂ ਇਹ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੇਈ ਸਾਲ ਮੈਂ ਤੁਹਾਨੂੰ ਗਿਣਾ ਦਿੱਤੇ ਨਾ, ਅੱਜ ਅਰੁਣਾ ਚੌਧਰੀ ਨੂੰ ਐਕਟਿਵ ਸਿਆਸਤ ਦੇ ਵਿੱਚ ਹੋ ਗਿਆ, ਦਸ ਸਾਲ ਸਾਡੇ, ਦਸ ਸਾਲ ਅਕਾਲੀ ਦਲ ਬੀਜੇਪੀ ਦੇ ਤੇ ਤਿੰਨ ਸਾਲ ਆਮ ਪਾਰਟੀ ਦੇ। ਮੈਂ ਐਨੇ ਪ੍ਰੋਜੈਕਟ ਗਿਣਾ ਦਿੱਤੇ ਵੱਡੇ, ਛੋਟੇ ਨਹੀਂ। ਇਹ ਦੱਸਣ, ਇੱਕ ਵੀ ਪ੍ਰੋਜੈਕਟ ਦਾ ਨਾਂ ਲੈਣ ਭਾਈ ਇਹਨਾਂ ਤੇਰਾਂ ਸਾਲਾਂ ਦੇ ਵਿੱਚ ਇਹਨਾਂ ਤਿੰਨਾਂ ਚੌਂ ਪਾਰਟੀਆਂ ਨੇ ਇੱਕ ਵੀ ਦੀਨਾਨਗਰ 'ਚ ਪ੍ਰੋਜੈਕਟ ਲਿਆਂਦਾ ਹੋਵੇ। ਜਿਹੜਾ ਪ੍ਰੋਜੈਕਟ ਅਸੀਂ ਆਪਣੇ ਰਾਜ ਦੇ ਵਿੱਚ ਨਹੀਂ ਲੱਗਣ ਦਿੱਤਾ, ਉਹ ਇਹ ਤਿੰਨ ਸਾਲ ਦੇ ਵਿੱਚ ਮੌਜੂਦਾ ਸਰਕਾਰ ਨੇ ਉਹਨੂੰ ਸਿਰੇ ਲਾਤਾ। ਉਹ ਕਿਹੜਾ? ਸ਼ਰਾਬ ਦੀ ਫੈਕਟਰੀ ਲਾਤੀ, ਜਿਹਨੇ ਥੱਲੇ ਜ਼ਮੀਨ ਦਾ ਪਾਣੀ ਵੀ ਖਰਾਬ ਕਰਨਾ ਤੇ ਜਲਵਾਯੂ ਜਿਹੜੀ ਹਵਾ ਆ ਉਹ ਵੀ ਖਰਾਬ ਕਰਨੀ ਆ, ਤੇ ਮੱਖੀਆਂ ਦਾ ਘਰ ਹੈ। ਅੱਜ ਲੋਕੀ ਉੱਥੇ ਤਰਾਹੀ ਤਰਾਹੀ ਕਰਦੇ। ਇਹ ਪੰਜ ਸਾਲ ਉਹਨਾਂ ਨੇ ਪੱਬਾਂ ਤੱਕ ਜ਼ੋਰ ਲਾਇਆ ਸੀ ਕਾਂਗਰਸ ਦੇ ਰਾਜ ਦੇ ਵਿੱਚ, ਅਸੀਂ ਨਹੀਂ ਸੀ ਲੱਗਣ ਦਿੱਤੀ, ਨਹੀਂ ਸੀ ਚੱਲਣ ਦਿੱਤੀ। ਲੇਕਿਨ ਜਿੱਦਾਂ ਰਾਜ ਪਲਟਾ ਹੋਇਆ, ਇਹਨਾਂ ਨੇ ਇੱਕ ਪ੍ਰੋਜੈਕਟ ਲਿਆਂਦਾ, ਉਹ ਵੀ ਉਹ ਜਿਹੜਾ ਦੀਨਾਨਗਰ ਦੇ ਏਰੀਏ ਦਾ ਬੇੜਾ ਗਰਕ ਕਰਨ ਵਾਲਾ।
ਅੱਜ ਗੱਲਾਂ ਕਰਦੇ ਨੇ ਛੋਟੀ ਛੋਟੀਆਂ, ਪੱਲੇ ਕੁਛ ਨਹੀਂ, ਬਸ ਨਟੋਰੀਅਸ ਲੜਾਈ ਕਰਾਣੀ। ਲੇਕਿਨ ਮੈਂ ਦਾਦ ਦਿੰਨਾ ਆਪਣੇ ਇਲਾਕੇ ਦੀ ਕਿ ਸਾਡੇ ਦੀਨਾਨਗਰ ਇਲਾਕੇ ਦਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਕੌਮ ਬਹੁਤ ਗੂੜਾ ਭਾਈਚਾਰਾ ਹੈ।